ਹਾਂਜੀ।
क्या हो गया है?
ਵਾਈਫ ਦਾ ਉਹ ਹੈ ਸਰ, ਆਪਰੇਸ਼ਨ ਹੈ।
ऑपरेशन है?
ਹਾਂਜੀ। ਪਲਾਸਟਿਕ ਸਰਜਰੀ ਦਾ ਪਹਿਲਾਂ ਵੀ ਇੱਥੇ ਹੀ ਹੋਇਆ ਸੀਗਾ ਸਰ, ਉਹ ਛੱਤ ਤੋਂ ਗਿਰ ਗਏ ਸੀ, ਉਹਨਾਂ ਦੀ ਹੱਡੀ ਟੁੱਟ ਗਈ ਸੀ।
ठीक है।
ਹੁਣ ਉਹਨਾਂ ਦੀ ਨਸ ਦੱਬੀ ਹੋਈ ਹੈ ਸਰ।
यहाँ से क्या करने आए हैं?
हम यहाँ किडनी के इलाज कराने के लिए, किडनी ट्रांसप्लांट होना है।
मेरा लड़का ट्रांसप्लांट किए हैं।
अच्छा, अच्छा, बिहार में इलाज नहीं हुआ?
नहीं, बिहार में नहीं हुआ।
क्या बोला?
नहीं होगा।
ਅੱਛਾ, ਬੋਲਾ ਪੀਜੀਆਈ ਜਾਓ। ਬੰਦੇ ਨੂੰ ਆਪਣੇ ਪੈਸੇ ਦਾ ਹੰਕਾਰ ਹੈ, ਆਪਣੇ ਅਹੁਦੇ ਦਾ ਹੰਕਾਰ ਹੈ ਨਾ, ਤਾਂ ਉਹਨੂੰ ਕਹੋ ਕਿ ਇੱਕ ਵਾਰੀ ਪੀਜੀਆਈ ਜਾ ਕੇ ਗੇੜਾ ਮਾਰੇ। ਪਰਮਾਤਮਾ ਦਾ ਸ਼ੁਕਰਗੁਜ਼ਾਰ ਕਰਿਆ ਕਰੋ, ਉਹਦਾ ਸ਼ੁਕਰਗੁਜ਼ਾਰ ਕਰੋ, ਧੰਨਵਾਦ ਕਰੋ। ਜੇਕਰ ਤੁਸੀਂ ਠੀਕ ਹੈ, ਤੁਹਾਡੀ ਸਿਹਤ ਠੀਕ ਹੈ, ਤਿੰਨ ਟਾਈਮ ਦੀ, ਦੋ ਟਾਈਮ ਦੀ ਤੁਹਾਨੂੰ ਰੋਟੀ ਮਿਲਦੀ ਹੈ, ਤਾਂ ਉਹਦਾ ਸ਼ੁਕਰਗੁਜ਼ਾਰ ਕਰੋ, ਕਿਉਂਕਿ ਅੱਜ ਦੁਨੀਆ ਦੁਖੀ ਤੇ ਦੁਖੀ ਪਈ ਹੈ। ਉਸ ਖਾਣੇ ਦੀ ਜ਼ਰੂਰਤ ਹੈ, ਦਵਾਈਆਂ ਦੀ ਜ਼ਰੂਰਤ ਹੈ। ਇਹ ਲੋਕ ਉਹ ਨੇ ਲਾਈਨਾਂ ਦੇ ਵਿੱਚ ਲੱਗੇ ਹੋਏ ਨੇ। ਸੋ ਦੇਖੋ, ਅੱਜ ਤਸਵੀਰਾਂ ਦਿਖਾਉਂਦੇ ਤੁਹਾਨੂੰ ਤੇ ਨਾਲ ਦੀ ਨਾਲ ਸ਼ੇਅਰ ਕਰ ਦਿਓ ਅਤੇ ਉਹਨਾਂ ਬੰਦਿਆਂ ਤੱਕ ਪਹੁੰਚਾਓ ਜਿਹੜੇ ਬੜੇ ਪੈਸੇ ਦਾ ਹੰਕਾਰ ਕਰਦੇ ਐ, ਜਿਹੜੇ ਅਹੁਦੇ ਦਾ ਹੰਕਾਰ ਕਰਦੇ ਆ ਵੀ ਸਾਡੇ ਕੋਲ ਬੜਾ ਪੈਸਾ ਏ ਅਤੇ ਬੜੇ ਅਹੁਦੇ ਐ, ਵੱਡੇ ਵੱਡੇ ਅਹੁਦੇ ਐ, ਉਹ ਪੀਜੀਆਈ ਦੇ ਵਿੱਚ ਜਾ ਕੇ ਸਾਰੇ ਮਿੱਟੀ ਵਿੱਚ ਮਿਲ ਜਾਂਦੇ ਆ। ਦਾ ਦਿਆ ਹੋਇਆ ਸਾਰਾ ਕੁਝ ਹੁੰਦਾ ਏ, ਪਰ ਕਿਸੇ ਸਮੇਂ ਏਦਾਂ ਦਾ ਵੀ ਟਾਈਮ ਆਉਂਦਾ ਏ ਤੇ ਬੰਦਾ ਰੋਟੀ ਤੋਂ ਵੀ ਮੁਹਤਾਜ ਹੋ ਜਾਂਦਾ ਏ। ਇਹਦੇ ਨਾਲ ਹਰ ਚੀਜ਼ ਖਰੀਦ ਸਕਦਾ ਏ, ਪਰ ਉਸ ਰੱਬ ਦੇ ਵੱਲੋਂ ਜਿਹੜੇ ਫਰੀ ਸਾਹ ਦਿੱਤੇ ਹੋਏ ਐ, ਮੁਫਤ, ਜਿਹਦੇ ਨਾਲ ਸਾਹ ਲੈਂਦਾ ਏ ਬੰਦਾ, ਸਰੀਰ ਚੱਲਦਾ ਏ, ਉਹ ਸਾਹ ਪੈਸੇ ਦੇ ਨਾਲ ਖਰੀਦ ਕੇ ਦਿਖਾਵੇ। ਇਹਦੇ ਵਿੱਚ ਬੜੇ ਲੋਕ ਦੁਖੀ ਆਉਂਦੇ ਨੇ ਹਰ ਰਾਜ ਦੇ ਵਿੱਚ ਤੇ, ਭਾਵੇਂ ਯੂਪੀ ਹੋਵੇ, ਭਾਵੇਂ ਬਿਹਾਰ ਹੋਵੇ, ਭਾਵੇਂ ਹਿਮਾਚਲ ਪ੍ਰਦੇਸ਼, ਹਰਿਆਣੇ ਦੇ ਲੋਕ ਇੱਥੇ ਆ ਕੇ ਇਲਾਜ ਕਰਾਉਣ ਦੇ ਲਈ ਆਉਂਦੇ ਨੇ ਤੇ ਇੱਥੇ ਇਲਾਜ ਕਰਾਉਣ ਦੇ ਲਈ ਕਈ ਸਮਾਜ ਸੇਵੀ ਦੇ ਵੱਲੋਂ ਉਹਨਾਂ ਦੁਖੀਆਂ ਦੇ ਲਈ ਰਹਿਣ ਬਸੇਰੇ ਦਾ ਵੀ ਪ੍ਰਬੰਧ ਕੀਤਾ ਜਾਂਦਾ ਹੈ ਅਤੇ ਉਹਨਾਂ ਦੁਖੀਆਂ ਦੇ ਲਈ ਕਈ ਸੰਸਥਾਵਾਂ ਦੇ ਵੱਲੋਂ, ਟਰਸਟਾਂ ਦੇ ਵੱਲੋਂ, ਗਰੁੱਪਾਂ ਦੇ ਵੱਲੋਂ ਜਿਹੜੀ ਲੰਗਰ ਦੀ ਸੇਵਾ ਵੀ ਕੀਤੀ ਜਾਂਦੀ ਹੈ। ਸੋ ਕਿਹੜੀ ਜਿਹੜੀ ਸੇਵਾ ਸੰਸਥਾ ਤੁਹਾਡੀ ਜਿਹੜੀ, ਜਿਹਦੇ ਵੱਲੋਂ ਇਹ ਲੰਗਰ ਚਲਾਇਆ ਜਾਂਦਾ ਹੈ?
ਇਹ ਸ਼ਿਵ ਸ਼ਕਤੀ ਲੰਗਰ ਸੇਵਾ, ਪੀਜੀਆਈ ਚੰਡੀਗੜ੍ਹ ਲੰਗਰ ਸੇਵਾ ਚੱਲਦੀ ਹੈ ਜੀ। ਇਹ ਸਾਡੇ ਨਵੇਂ ਗਰਾਂ ਤੋਂ ਤਿਆਰ ਕੀਤਾ ਜਾਂਦਾ ਲੰਗਰ। ਸੋਮਵਾਰ ਨੂੰ ਦਲੀਆ ਹੁੰਦਾ ਜੀ, ਸ਼ੁੱਕਰਵਾਰ ਨੂੰ ਦਾਲ ਚਾਵਲ ਹੁੰਦੇ, ਸ਼ਨੀਵਾਰ ਨੂੰ ਫੁਲਕਾ ਦਾਲ ਚਾਵਲ ਹੁੰਦੇ ਆ ਜੀ। ਇਹ ਚੱਲਦਾ ਹੈ ਭਰਾਵਾਂ ਦੇ ਆਸਰੇ ਨਾਲ, ਗਰੀਬ ਜ਼ਰੂਰਤਮੰਦਾਂ ਵਾਸਤੇ ਚੱਲਦਾ ਹੈ ਜੀ। ਤਾਂ ਇੱਥੇ ਜ਼ਰੂਰਤਮੰਦ ਹੀ ਆਉਂਦੇ ਆ ਜੀ ਸਾਰੇ।
ਲੈਣ ਦੇ ਵਾਸਤੇ ਪੈਸਾ ਨਹੀਂ ਹੁੰਦਾ ਕਈ ਵਾਰੀ।
ਹਾਂਜੀ, ਅਸੀਂ ਉਹਨਾਂ ਨੂੰ ਦਵਾਈਆਂ ਵੀ ਲੈ ਕੇ ਦੇਈਦੀ ਹੈ ਜੀ। ਜਿਹੜੇ ਜ਼ਰੂਰਤਮੰਦ ਸਾਡੇ ਕੋਲ ਆਉਂਦੇ ਆ, ਉਹਨੂੰ ਅਸੀਂ ਦਵਾਈਆਂ ਵੀ 5-4 ਹਜ਼ਾਰ ਤੱਕ, ਜਿਹੜੇ ਕੋਈ ਜੈਨੂਅਨ ਬੰਦਾ, ਅਸੀਂ ਆਪਣੀ ਸੰਸਥਾ ਤੋਂ ਦਵਾਈਆਂ ਵੀ ਲੈ ਕੇ ਦੇਈਦੀ ਹੈ। ਅਸੀਂ ਖੁਦ ਜਾਈਦਾ, ਕੁਮਾਰ ਮੈਡੀਕਲ ਤੋਂ ਅਸੀਂ ਦਵਾਈਆਂ ਲੈ ਕੇ ਦੇਈਦੀ ਹੈ, ਕੰਟਰੋਲ ਰੇਟ ਤੇ, ਜੋ ਰੇਟ ਹੈ ਜਾਇਜ਼ ਹੈ। ਬਈ ਚੱਲਦਾ ਹੈ, ਸੰਗਤ ਦੇ ਸਹਿਯੋਗ ਨਾਲ ਚੱਲ ਰਿਹਾ ਜੀ ਇਹ ਲੰਗਰ। ਜ਼ਰੂਰਤਮੰਦ ਖਾਂਦੇ ਆ, ਗਰੀਬ ਲੋਕ ਖਾਂਦੇ ਆ, ਉਹਨਾਂ ਦੀ ਸੇਵਾ ਹੈ।
ਦੇਖੋ, ਜਿਸ ਤੇ ਇੱਥੇ ਆ ਕੇ ਮਿੱਟੀ ਹੋ ਜਾਂਦੀ ਹੈ, ਤਾਂ ਹੰਕਾਰ ਜਿਹੜਾ ਬੰਦਾ ਨਾਲੇ ਨਾਲ ਚੱਕੀ ਫਿਰਦਾ, ਉਹ ਕਿਹੜੀ ਕਿਆ ਚੀਜ਼ ਦਾ ਹੰਕਾਰ ਹੈ?
ਕਿਸੇ ਚੀਜ਼ ਦਾ ਨਹੀਂ। ਇੱਥੇ ਬੰਦਾ ਕੁਛ ਨਾ ਲੈ ਕੇ ਆਇਆ, ਨਾ ਕੁਛ ਲੈ ਕੇ ਜਾਣਾ। ਹਰੇਕ ਇਨਸਾਨ ਨੂੰ ਪਤਾ ਹੈ, ਹਰੇਕ ਪ੍ਰਾਣੀ ਨੂੰ ਪਤਾ ਹੈ ਵੀ ਅਸੀਂ ਇੱਥੇ ਸੂਈ ਵੀ ਨਹੀਂ ਲੈ ਕੇ ਜਾਵਾਂਗੇ। ਜਾਣਾ ਕਿਆ, ਜੇ ਕਿਸੇ ਦਾ ਗਰੀਬ ਦਾ ਭਲਾ ਕਰ ਲੈਣਾ, ਕਿਸੇ ਦੀ ਮਦਦ ਕਰ ਦੇਣੀ, ਵੀ ਭੁੱਖੇ ਨੂੰ ਰੋਟੀ ਦੇ ਦੇਣੀ ਹੈ, ਸਭ ਤੋਂ ਵੱਡੀ ਸੇਵਾ ਹੈ ਜੀ।
ਇੱਥੇ ਕੁਛ
ਤੇ ਕਿਸੇ ਗਰੀਬ ਨੂੰ ਨਾ ਤਾਂ ਕਦੇ ਉਹਨੇ ਮਦਦ ਕਰੀ ਹੈ, ਨਾ ਕਦੇ ਦਵਾਈ ਵਾਸਤੇ ਪੈਸੇ ਦੇ ਆਏ।
ਹਾਂਜੀ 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 ਹਾਂਜੀ
ਬੜੇ ਬੜੇ ਜਿਹੜੇ ਕਈ ਦਿਖਾਵੇ ਦੇ ਕਈ ਕੰਮ ਕਰਦੇ ਆ, ਉਹਨਾਂ ਵਿੱਚ ਲੱਖਾਂ ਰੁਪਇਆ ਦੇ ਦਿੰਦੇ ਆ, ਪਾ ਦੇ ਦਿੰਦੇ।
ਬਿਲਕੁਲ ਬਿਲਕੁਲ।
ਪਰ ਜਿੱਥੇ ਲੋਕਾਂ ਨੂੰ ਜ਼ਰੂਰਤ ਹੈ, ਜਿੱਥੇ ਦਵਾਈਆਂ ਦੀ ਜ਼ਰੂਰਤ ਹੈ, ਲੋਕਾਂ ਨੂੰ ਰੋਟੀ ਦੀ ਲੋੜ ਹੈ, ਲੰਗਰਾਂ ਦੀ ਲੋੜ ਹੈ, ਉੱਥੇ ਆ ਕੇ ਕਿਤੇ ਨਾ ਕਿਤੇ ਇਹ ਪਿੱਛੇ ਹਟ ਜਾਂਦੇ ਆ ਕਿ ਦਿਖਾਵੇ ਵਾਸਤੇ ਜੀ ਰਹੇ ਲੋਕ।
ਹਾਂਜੀ, ਬਿਲਕੁਲ ਜੀ, ਦਿਖਾਵੇ ਵਾਸਤੇ ਕਰ ਰਹੇ ਆ, ਜ਼ਰੂਰਤਮੰਦ ਦੀ ਮਦਦ ਨਹੀਂ ਕਰਦੇ। ਜਿੱਥੇ ਲੋੜ ਹੈ ਉੱਥੇ ਚਾਹੀਦੀ ਹੈ ਲੋੜ, ਉੱਥੇ ਨਹੀਂ ਪਹੁੰਚਦਾ ਪੈਸਾ। ਇੱਥੇ ਸਮਾਂ ਗੌਰਮੈਂਟ ਨੂੰ ਚਾਹੀਦਾ ਵੀ ਇੱਥੇ ਕੋਈ ਦਵਾਈਆਂ ਦਾ ਪ੍ਰਬੰਧ ਕਰੇ ਫਰੀ, ਕੋਈ ਲੰਗਰ ਲਾਣ, ਗੌਰਮੈਂਟ ਵੱਲੋਂ ਚਾਹੀਦੀਆਂ ਚੀਜ਼ਾਂ ਜਿਹੜੀ ਸਾਡੀ ਸੰਸਥਾਵਾਂ ਕਰ ਰਹੀਆਂ ਜੀ।
ਦੇਖੋ, ਪੀਜੀਆਈ ਦੇ ਵਿੱਚ ਹਰੇਕ ਰਾਜ ਦੇ ਵਿੱਚ ਜਿਹੜੇ ਲੋਕ ਆਉਂਦੇ ਨੇ, ਭਾਵੇਂ ਹਿੰਦੂ ਹੋਵੇ, ਮੁਸਲਿਮ ਹੋਵੇ, ਸਿੱਖ ਹੋਵੇ, ਕਿਸੇ ਤਰ੍ਹਾਂ ਦਾ ਕੋਈ ਇੱਥੇ ਭੇਦਭਾਵ ਨਹੀਂ, ਸਾਰੇ ਵਾਸਤੇ ਇੱਥੇ ਸਾਰਾ ਬਰਾਬਰ ਲੰਗਰ ਚੱਲ ਰਿਹਾ ਹੈ।
ਹਾਂਜੀ, ਕੋਈ ਧਰਮ ਦਾ ਹੋਵੇ ਜੀ। ਹਾਂਜੀ, ਸਾਰਾ ਇੱਕ। ਹਾਂਜੀ, ਇੱਕ।
ਪਰ ਫਿਰ ਵੀ ਕਿਤੇ ਨਾ ਕਿਤੇ ਜਿਹੜੇ ਇੱਥੇ ਲੋਕ ਹੈ, ਜਿਹੜੇ ਦੇਖਣ ਦੇ ਵਿੱਚ ਆਏ ਕਿ ਜਿਹੜੇ ਲੋਕ ਇੱਥੇ ਕਈ ਵਿਹਲੇ ਘੁੰਮਦੇ ਨੇ, ਉਹ ਵੀ ਇੱਥੇ ਲੰਗਰ, ਦੁਖੀਆਂ ਨੂੰ ਤਾਂ ਚਲੋ ਮੰਨ ਗਏ ਠੀਕ ਹੈ, ਜਿਹੜੇ ਕਈ ਲੋਕ ਵਿਹਲੇ ਵੀ ਆ ਉਹ ਵੀ ਇੱਥੇ ਲੰਗਰ ਛਕਦੇ ਆ, ਜਿਹਨਾਂ ਨੂੰ ਲੋੜ ਹੀ ਨਹੀਂ ਹੈ ਜਿਹਨਾਂ ਨੂੰ।
ਹਾਂਜੀ ਹਾਂਜੀ ਹਾਂਜੀ। ਦੇਖੋ ਜੀ, ਹਾਂਜੀ, ਏਦਾਂ ਹੀ ਹਰੇਕ ਇਨਸਾਨ ਨੂੰ ਚਾਹੀਦਾ, ਜਿਹੜੇ ਇੱਥੇ ਜਿਹੜੇ ਲੰਗਰ ਹੈ ਜ਼ਰੂਰਤਮੰਦਾਂ ਵਾਸਤੇ ਹੈ, ਜਿਹੜੇ ਹੁਣ ਆਲੇ ਦੁਆਲੇ ਬੈਠ ਕੇ ਖਾਂਦੇ ਆ ਉਹ ਉਹਨਾਂ ਨੂੰ ਸਮਝ ਚਾਹੀਦੀ।
ਇਹ ਇੱਥੇ ਹੀ ਖਾ ਕੇ ਇੱਥੇ ਹੀ ਸੋ ਜਾਣਾ, ਫੇਰ ਇੱਥੇ ਲੰਗਰ ਉਹਨਾਂ ਵਾਸਤੇ ਉਹਨਾਂ ਦਾ।
ਨਹੀਂ, ਇਹ ਤਾਂ ਦੇਖੋ, ਇਹ ਤਾਂ ਗਲਤ ਕਰ ਰਹੇ ਆ ਲੋਕ, ਜੋ ਕਰ ਰਹੇ ਆ ਗਲਤ ਕਰ ਰਹੇ ਆ। ਇਹ ਜ਼ਰੂਰਤਮੰਦ ਵਾਸਤੇ ਹੈ, ਮਰੀਜ਼ਾਂ ਵਾਸਤੇ ਹੈ, ਅੰਦਰ ਪੇਸ਼ੈਂਟਾਂ ਵਾਸਤੇ ਹੈ। ਬਾਕੀ ਜਿਹੜੇ ਖਾਂਦੇ ਆ ਇਹ ਤਾਂ ਚਲੋ ਲੰਗਰ ਦਾ ਸਾਰਾ ਵਾਸਤੇ ਸਾਂਝਾ ਸੀ, ਕਿਸੇ ਨੂੰ ਕਹਿ ਨਹੀਂ ਸਕਦੇ, ਰੋਕ ਨਹੀਂ ਸਕਦੇ।
ਹਾਂ ਹਾਂ, ਕਈ ਖਰਾਬ ਵੀ ਕਰਦੇ, ਮੈਂ ਦੇਖਿਆ ਕਈ ਖਰਾਬ ਕਰਿਆ ਪਾਉਂਦੇ ਜ਼ਿਆਦਾਤਰ ਲੰਗਰ।
ਚਲੋ ਹਾਂਜੀ, ਬਾਕੀ ਏਦਾਂ ਜੀ, ਜਿਹੜਾ ਕੋਈ ਜ਼ਰੂਰਤਮੰਦ ਨੂੰ ਓਨਾ ਕੁ ਪਾਉਣਾ ਚਾਹੀਦਾ ਜਿੰਨਾ ਕੋਈ ਯੂਜ਼ ਹੋਵੇ।
ਅੱਛਾ, ਜਿਹੜੇ ਲੋਕ ਇੱਥੇ ਦੁਖੀ ਪਰੇਸ਼ਾਨ ਆਉਂਦੇ ਨੇ, ਉਹਨਾਂ ਦੇ ਲਈ ਸੰਸਥਾ ਜਿਹੜੀ ਨਵੀਂ ਨਵੀਂ ਬਣੀ ਹੋਈ ਹੈ, ਉਹਨਾਂ ਨੂੰ ਕੀ ਅਪੀਲ, ਜਿਹੜੇ ਸਮਾਜ ਸੇਵੀ ਉਹਨਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਹਾਂਜੀ ਹਾਂਜੀ। ਅਸੀਂ ਤਾਂ ਇਹੀ ਕਹਾਂਗੇ ਵੀ ਇਹਨਾਂ ਸੰਸਥਾਵਾਂ ਦੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ। ਜ਼ਰੂਰਤਮੰਦਾਂ ਵਾਸਤੇ ਅਸੀਂ ਪੈਸਾ ਇਕੱਠਾ ਕਰਕੇ ਇੱਥੇ ਲੰਗਰ ਲਾਉਂਦੇ ਆ, ਗਰੀਬ ਲੋਕ ਖਾਂਦੇ, ਜ਼ਰੂਰਤਮੰਦ ਖਾਂਦੇ, ਜਿਹਨਾਂ ਕੋਲ ਪੈਸਾ ਵੀ ਨਹੀਂ ਹੁੰਦਾ। ਬਾਕੀ ਚੱਲਦੀਆਂ ਸੰਸਥਾਵਾਂ ਭਰਾਵਾਂ ਦੇ ਆਸਰੇ ਨਾਲ ਇਹ ਆ, ਕੋਈ ਜ਼ਰੂਰਤ ਕਰਦਾ ਇਸ ਚੀਜ਼ ਵਾਸਤੇ, ਆਪਾਂ ਕਹਿੰਦੇ ਕੋਈ ਸਮਾਨ ਦੇਵੇ ਲੰਗਰ ਵਿੱਚ, ਚੀਨੀ, ਚਾਵਲ, ਦਾਲ, ਆਟਾ ਏਦਾਂ ਦੇਵੇ, ਤਾਂ ਇਹ ਸਾਡੀਆਂ ਸੰਸਥਾਵਾਂ ਚੱਲਦੀਆਂ ਨੇ।
ਅੱਛਾ, ਜਿਹੜੀ ਤੁਹਾਡੀ ਸੰਸਥਾ ਬਣਾਈ ਵੀ ਇੱਕ ਵਾਰੀ ਦੁਬਾਰਾ ਦੱਸ ਦਿਓ।
ਸਾਡੀ ਜੀ ਸ਼ਿਵ ਸ਼ਕਤੀ ਲੰਗਰ ਸੇਵਾ ਪੀਜੀਆਈ ਚੰਡੀਗੜ੍ਹ ਚੱਲਦੀ ਹੈ ਜੀ। ਨਵੇਂ ਗ੍ਰਾਂ ਤੋਂ ਲੰਗਰ ਤਿਆਰ ਕੀਤਾ ਜਾਂਦਾ ਹੈ। ਤਾਂ ਸੋਮਵਾਰ, ਸ਼ੁੱਕਰਵਾਰ, ਸ਼ਨੀਵਾਰ ਆਉਂਦਾ ਜੀ। ਸੋਮਵਾਰ ਦਲੀਆ ਹੁੰਦਾ ਜੀ, ਬਿਲਕੁਲ ਦਲੀਆ ਪੇਸ਼ੈਂਟਾਂ ਵਾਸਤੇ। ਸ਼ੁੱਕਰਵਾਰ ਨੂੰ ਦਾਲ ਚਾਵਲ ਹੁੰਦਾ ਜੀ, ਸ਼ਨੀਵਾਰ ਨੂੰ ਖਿਚੜੀ ਵਗੈਰਾ ਹੁੰਦੀ ਹੈ। ਬਾਕੀ ਅਸੀਂ ਗਰੀਬ ਲੋਕਾਂ ਦੀ ਸੇਵਾ ਕਰਦੇ ਹਾਂ, ਜਿਹੜੇ ਕੋਈ ਜ਼ਰੂਰਤਮੰਦ ਦਵਾਈਆਂ ਵਾਲੇ ਆ, ਅਸੀਂ ਉਹਨਾਂ ਨੂੰ ਦਵਾਈਆਂ ਵੀ ਲੈ ਕੇ ਦੇਈਦੀਆਂ। ਜਿਹੜਾ ਕੋਈ ਯੂਨਿਟ ਗਰੀਬ ਹੈ, ਬਿਲਕੁਲ ਨਹੀਂ ਲੈ ਸਕਦਾ, ਅਫੋਰਡ ਨਹੀਂ ਕਰ ਸਕਦਾ, ਅਸੀਂ ਉਹਨਾਂ ਵਾਸਤੇ ਹਰ ਵੇਲੇ ਹਾਜ਼ਰ ਹਾਂ।
ਅੱਛਾ, ਤੁਹਾਡੀ ਜਿਹੜੀ ਸੰਸਥਾ ਦੇ ਵਿੱਚ ਕਿੰਨੇ ਮੈਂਬਰ ਹੈ ਤੇ ਕਿਸ ਤਰ੍ਹਾਂ ਅਰੇਂਜਮੈਂਟ ਕਰਦੇ, ਕਿੱਥੇ ਤੋਂ ਪੈਸਾ ਅਰੇਂਜ?
ਸਾਡੇ ਸਾਰੇ ਸੰਸਥਾ ਵਿੱਚ ਇਸ ਟਾਈਮ 7 ਮੈਂਬਰ ਹੈ ਜੀ, ਹੋਰ ਕੋਈ 7 ਬੰਦੇ ਅਸੀਂ ਅਰੇਂਜਮੈਂਟ ਕਰਕੇ ਕਰਦੇ ਹਾਂ।
ਬਿਲਕੁਲ। ਅੱਛਾ, ਕਿਸ ਤਰ੍ਹਾਂ ਦਿਮਾਗ ਆਇਆ ਵੀ ਏਦਾਂ ਦਾ ਕੁਝ ਕਰਨਾ ਚਾਹੀਦਾ ਹੈ ਜਿਹਦੇ ਲੋਕਾਂ ਦਾ ਭਲਾ ਹੋਵੇ?
ਪਰ ਏਦਾਂ ਜੀ, ਇਹ ਹੈ ਕੋਈ ਪਰਮਾਤਮਾ ਨੂੰ ਏਦਾਂ ਦੇ ਅੰਸ਼ ਹੁੰਦੇ ਜਿਹੜੇ ਇਸ ਚੀਜ਼ ਨੂੰ ਜਾਗਰੂਕ ਕਰਦੇ ਆ ਜੀ ਅੱਗੇ ਆਉਣ ਵਾਸਤੇ। ਜਿੱਦਾਂ ਕੋਈ ਪ੍ਰਧਾਨ ਮੰਤਰੀ ਬਣਦਾ ਫਿਰ ਹੀ ਮੋਹਰੇ ਆਣੇ ਬੰਦੇ, ਕੋਈ ਐਮਐਲਏ ਬਣਦਾ ਤਾਂ ਵੀ ਮੋਹਰੇ ਆਣੇ ਵਾਸਤੇ।
ਉਹਦਾ ਬੰਦੇ ਨੂੰ ਮੋਹਰੇ ਹੋਣਾ ਪੈਂਦਾ ਜੀ। ਇਹ ਚੀਜ਼ਾਂ ਮੋਹਰੇ ਹੋ ਕੇ ਹੁੰਦੀਆਂ ਜੀ।
ਬਿਲਕੁਲ, ਬਿਲਕੁਲ। ਸੋ ਦੇਖੋ ਤੁਸੀਂ ਤਸਵੀਰਾਂ ਦੇ ਵਿੱਚ ਤੁਹਾਨੂੰ ਦਿਖਾ ਰਹੇ ਆ ਕਿ ਲੰਬੀ ਲੰਬੀ ਜਿਹੜੀ ਕਤਾਰਾਂ ਪੀਜੀਆਈ ਦੇ ਵਿੱਚ ਲੱਗੀ ਹੋਈਆਂ ਨੇ। ਜਿਹੜੇ ਦੁਖੀ ਲੋਕ ਹੈ ਦਵਾਈ ਲੈਣ ਦੇ ਲਈ ਆਉਂਦੇ ਨੇ, ਜਿਹੜੇ ਆਪਣੇ ਸਰੀਰ ਨੂੰ ਇੱਥੇ ਇਲਾਜ ਕਰਵਾਉਣ ਦੇ ਲਈ ਆਉਂਦੇ, ਸਰੀਰ ਦਾ ਇਲਾਜ, ਤੇ ਇਹਨਾਂ ਸੰਸਥਾ ਦੇ ਵੱਲੋਂ ਜਿਹੜਾ ਉਹਨਾਂ ਦਾ ਲੰਗਰ ਦਾ ਪ੍ਰਬੰਧ ਕੀਤਾ ਜਾਂਦਾ ਹੈ, ਰਹਿਣ ਬਸੇਰਾ ਜਿਹੜਾ ਇਹਨਾਂ ਦੇ ਲਈ ਕੀਤਾ ਜਾਂਦਾ ਹੈ। ਇਹਨਾਂ ਤੋਂ ਇਲਾਵਾ ਵੀ ਹੋਰ ਕਈ ਸੰਸਥਾ ਹੈ ਜਿਹੜੇ ਸਵੇਰੇ ਤੋਂ ਆ ਕੇ, 5 ਵਜੇ ਤੋਂ ਆ ਕੇ, 4 ਵਜੇ ਤੋਂ ਆ ਕੇ ਚਾਹ ਦਾ ਲੰਗਰ ਵੀ ਲਗਾਉਂਦੇ ਨੇ, ਬ੍ਰੈਡਾਂ ਦਾ ਲੰਗਰ ਵੀ ਲਗਾਉਂਦੇ ਨੇ, ਰੋਟੀ ਦਾ ਲੰਗਰ ਵੀ ਲਗਾਉਂਦੇ ਨੇ, ਦੁਪਹਿਰ ਨੂੰ ਵੀ ਅਤੇ ਸ਼ਾਮ ਨੂੰ ਵੀ। ਸੋ ਸੰਸਥਾ ਦੇ ਵੱਲੋਂ ਸੇਵਾਵਾਂ ਕੀਤੀਆਂ ਜਾ ਰਹੀਆਂ ਇਹ ਸੇਵਾਦਾਰਾਂ ਦੇ ਵੱਲੋਂ। ਤੇ ਨਾਲ ਦੀ ਨਾਲ ਦੇਖੋ ਤੁਸੀਂ ਵੱਡੀ ਵੱਡੀ ਕਤਾਰਾਂ, ਦਵਾਈਆਂ ਦਾ ਵੀ ਪ੍ਰਬੰਧ ਕੀਤਾ ਜਾਂਦਾ ਹੈ, ਰਹਿਣ ਬਸੇਰੇ ਦਾ ਵੀ ਪ੍ਰਬੰਧ ਕੀਤਾ ਜਾਂਦਾ ਹੈ। ਕਿਤੇ ਨਾ ਕਿਤੇ ਇਨਸਾਨੀਅਤ ਜਿਹੜੀ ਹੈ ਇੱਥੇ ਪਤਾ ਲੱਗਦਾ ਹੈ ਵੀ ਇੱਥੇ ਇਨਸਾਨੀਅਤ ਜਿਹੜੀ ਜਾਗਦੀ ਹੈ, ਜਿਉਂਦੀ ਹੈ। ਪਰ ਅਸੀਂ ਉਹਨਾਂ ਲੋਕਾਂ ਨੂੰ ਕਹਿਣਾ ਚਾਹਾਂਗੇ ਜਿਹੜੇ ਲੋਕ ਦਿਖਾਵੇ ਦੇ ਲਈ ਪੈਸਾ ਖਰਚ ਕਰ ਦਿੰਦੇ ਨੇ, ਵੱਡੇ ਵੱਡੇ ਜਿਹੜੇ ਦਿਖਾਵੇ ਦੇ ਲਈ ਲੱਖਾਂ ਰੁਪਇਆ ਉਡਾ ਦਿੰਦੇ ਨੇ, ਪਰ ਜਿੱਥੇ ਜ਼ਰੂਰਤ ਹੁੰਦੀ ਹੈ ਉੱਥੇ ਕਦੇ ਪੈਸਾ ਨਹੀਂ ਖਰਚਦੇ। ਬੇਫਾਲਤੂ ਕੰਮਾਂ ਦੇ ਵਿੱਚ ਪੈਸਾ ਖਰਚ ਕਰਦੇ ਨੇ ਜਿਹਦਾ ਕੋਈ ਫਾਇਦਾ ਹੀ ਨਹੀਂ ਹੁੰਦਾ। ਜਿੱਥੇ ਗਰੀਬ ਲੋਕਾਂ ਦਾ ਫਾਇਦਾ ਹੋਵੇ, ਜਿੱਥੇ ਗਰੀਬ ਲੋਕਾਂ ਦਾ ਇਲਾਜ ਹੋਵੇ, ਬਿਮਾਰੀਆਂ ਦਾ ਇਲਾਜ ਹੋਵੇ, ਉੱਥੇ ਕਦੇ ਪੈਸਾ ਨਹੀਂ ਖਰਚਦੇ। ਅਸੀਂ ਉਹਨਾਂ ਨੂੰ ਅਪੀਲ ਕਰਨਾ ਚਾਹੁੰਦੇ ਹਾਂ, ਭਾਈ ਇਨਸਾਨੀਅਤ ਦੇ ਤੌਰ ਤੇ ਦਿਖਾਵੇ ਤੋਂ ਉੱਪਰ ਉੱਠ ਕੇ ਕੰਮ ਕਰੋ, ਲੋਕਾਂ ਦੀ ਸੇਵਾ ਕਰੋ। ਜਿਹੜਾ ਮੇਨ ਕੰਮ ਹੈ, ਪਰਮਾਤਮਾ ਨੇ ਤੁਹਾਨੂੰ ਇਸ ਕਾਬਲ ਬਣਾਇਆ ਏ, ਪੈਸਾ ਦਿੱਤਾ ਪਰਮਾਤਮਾ ਨੇ ਤੁਹਾਨੂੰ, ਤਾਂ ਉਹਦਾ ਫਾਇਦਾ ਵੀ ਲਓ, ਉਹਨੂੰ ਸੇਵਾ ਦੇ ਵਿੱਚ ਵੀ ਲਗਾਓ। ਹਰੇਕ ਗੁਰੂ ਪੀਰ ਭਾਵੇਂ ਕੋਈ ਵੀ ਹੈ, ਉਹਨਾਂ ਨੇ ਕਿਹਾ ਵੀ ਦਸਵੰਧ ਕੱਢੋ, ਆਪਣਾ ਦਸਵਾਂ ਹਿੱਸਾ ਜਿਹੜਾ ਗਰੀਬਾਂ ਦੇ ਲੇਖੇ ਲਾਓ, ਉਹਨਾਂ ਨੂੰ ਦਵਾਈਆਂ ਦਿਓ, ਉਹਨਾਂ ਦੀ ਸੇਵਾ ਕਰੋ। ਸੋ ਉਹਨਾਂ ਨੂੰ ਵੀ ਭਾਈ ਇਹ ਬੇਨਤੀ ਹੈ, ਰਿਕੁਐਸਟ ਹੈ ਕਿ ਆਪਣਾ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰਿਓ, ਕਮੈਂਟਾਂ ਦੇ ਵਿੱਚ ਵੀ ਦੱਸਿਓ ਕਿ ਜਿਹੜੇ ਪੀਜੀਆਈ ਦੇ ਵਿੱਚ ਲੋਕ ਆਉਂਦੇ ਨੇ ਤੇ ਇਹਨਾਂ ਦਾ ਜਿਹੜਾ ਰਹਿਣ ਬਸੇਰਾ ਆ, ਜਿਹੜਾ ਇਹਨਾਂ ਦੇ ਲੰਗਰ ਪਾਣੀ ਹੈ, ਕਿਸ ਤਰ੍ਹਾਂ ਦਾ ਜਿਹੜੇ ਲੋਕਾਂ ਦੇ ਵੱਲੋਂ ਸੇਵਾ ਕੀਤੀ ਜਾ ਰਹੀ ਹੈ, ਸੰਸਥਾ ਦੇ ਵੱਲੋਂ ਸੇਵਾ ਕੀਤੀ ਜਾ ਰਹੀ ਹੈ, ਕਿਸ ਤਰ੍ਹਾਂ ਦੀ ਲੱਗਦੀ ਹੈ। ਧੰਨਵਾਦ।